ਦੋਸਤੋ, ਅੱਜ ਬੀਜੇਪੀ ਮੰਡਲ ਧਾਰੀਵਾਲ ਦਾ ਪ੍ਰਧਾਨ ਅਮਿਤ ਸੂਦ ਨੂੰ ਚੁਣਿਆ ਗਿਆ ਹੈ। ਨੌਜਵਾਨ ਆਗੂ ਅਮਿਤ ਸੂਦ ਦੇ ਪ੍ਰਧਾਨ ਬਣਨ ਦੇ ਨਾਲ ਸਮੁੱਚੇ ਧਾਰੀਵਾਲ ਸ਼ਹਿਰ ਔਰ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਆ। ਅੱਜ ਬੀਜੇਪੀ ਸੰਗਠਨ ਦੀ ਚੱਲੀ ਚੋਣ ਪ੍ਰਕਿਰਿਆ ਦੇ ਵਿੱਚ ਜ਼ਿਲ੍ਹਾ ਆਬਜ਼ਰਵਰ ਜਿਹੜੇ ਪਠਾਨਕੋਟ ਦੇ ਸਾਬਕਾ ਮੇਅਰ ਨੇ ਅਨਿਲ ਵਾਸੂਦੇਵਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਓਬੀਸੀ ਦੇ ਸਾਬਕਾ ਪੰਜਾਬ ਪ੍ਰਧਾਨ ਸ਼੍ਰੀ ਰਜਿੰਦਰ ਬਿੱਟਾ ਜੀ ਦੇ ਇਲਾਵਾ ਮੌਜੂਦਾ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਰਾਜਨ ਔਰ ਰਕੇਸ਼ ਜੋਤੀ ਜਿਹੜੇ ਕੋ ਕਨਵੀਨਰ ਨੇ ਇਸ ਸਾਰੇ ਹੀ ਸੰਗਠਨ ਦੇ ਚੁਣਾਵ ਪ੍ਰਕਿਰਿਆ ਦੇ, ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਵਰਕਰਾਂ ਨੂੰ ਸੰਬੋਧਨ ਵੀ ਕੀਤਾ। ਇਸ ਮੌਕੇ ਤੇ ਦੱਸ ਦਈਏ ਕਿ ਬੀਜੇਪੀ ਵੱਲੋਂ ਇੱਕ ਸੰਗਠਨ ਮਹਾਪਰਵ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ, ਜਿਸ ਵਿੱਚ ਪੂਰੇ ਭਾਰਤ ਦੇਸ਼ ਦੇ ਵਿੱਚ ਪਹਿਲਾਂ ਬੂਥ, ਉਸ ਦੇ ਬਾਅਦ ਮੰਡਲ, ਫਿਰ ਜ਼ਿਲ੍ਹਾ ਔਰ ਉਹਦੇ ਬਾਅਦ ਪ੍ਰਦੇਸ਼ ਅਧਿਅਕਸ਼ ਦਾ ਚੁਣਾਵ ਜਿਹੜਾ ਉਹ ਕੀਤਾ ਜਾ ਰਿਹਾ ਵਾ। ਇਸ ਮੌਕੇ ਤੇ ਜ਼ਿਲ੍ਹਾ ਪ੍ਰਭਾਰੀ ਅਨਿਲ ਵਾਸੂਦੇਵਾ ਜੀ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਅਗਵਾਈ ਹੇਠ ਪਾਰਟੀ ਜਿਹੜੀ ਆ ਬੂਥ ਸਤਰ ਤੇ ਲਗਾਤਾਰ ਮਜ਼ਬੂਤ ਹੋ ਰਹੀ ਹੈ। 2027 ਦੇ ਚੁਣਾਵ ਦਾ ਉਹਨਾਂ ਨੇ ਹਿੰਟ ਦਿੰਦੇ ਹੋਏ ਕਿਹਾ ਕਿ ਬੀਜੇਪੀ ਆਪਣੇ ਦਮ ਤੇ ਜਿਹੜਾ ਵਾ 2027 ਦਾ ਚੁਣਾਵ ਜਿਹੜਾ ਵਾ ਲੜੇਗੀ। ਅਮਿਤ ਸੂਦ ਦੇ ਪ੍ਰਧਾਨ ਬਣਨ ਦੇ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਧਾਰੀਵਾਲ ਔਰ ਇਲਾਕੇ ਭਰ ਤੋਂ ਨੌਜਵਾਨ ਜਿਹੜੇ ਆ ਉਹ ਮੌਜੂਦ ਸੀ। ਇਸ ਮੌਕੇ ਤੇ ਅੰਕੁਸ਼ ਮਹਾਜਨ ਜੀ, ਜਿਹੜੇ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਬੀਜੇਪੀ ਦੇ ਮੀਡੀਆ ਇੰਚਾਰਜ ਨੇ, ਇਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਉਮੇਸ਼ਵਰ ਮਹਾਜਨ, co-convener social media incharge BJP Punjab ਦੇ ਇਲਾਵਾ ਰਾਜਨ ਗੋਇਲ, ਸਾਬਕਾ ਪ੍ਰਧਾਨ ਜੋਤੀ ਮਹਾਜਨ ਦੇ ਇਲਾਵਾ ਦੀਪਕ ਵਰਮਾ ਬੰਟੀ ਔਰ ਸੰਨੀ ਮਹਾਜਨ ਦੇ ਇਲਾਵਾ ਬੀਜੇਪੀ ਦੇ ਬਹੁਤ ਸਾਰੇ ਸ਼ਹਿਰ ਧਾਰੀਵਾਲ ਦੇ ਵਰਕਰ ਮੌਜੂਦ ਸਨ, ਜਿਨ੍ਹਾਂ ਨੇ ਅਮਿਤ ਸੂਦ ਦੇ ਪ੍ਰਧਾਨ ਬਣਨ ਤੇ ਉਹਨਾਂ ਨੂੰ ਵਧਾਈ ਦਿੱਤੀ ਔਰ ਹਾਰ ਪਾ ਕੇ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ।
ਮੇਰਾ ਨਾਮ ਅਨਿਲ ਵਾਸੂਦੇਵਾ, ਮੈਂ ਪਠਾਨਕੋਟ ਤੋਂ ਮੇਅਰ ਵਜੋਂ ਆਪਣੀ ਜ਼ਿੰਮੇਵਾਰੀ ਨਿਭਾ ਚੁੱਕਾ। ਪਾਰਟੀ ਦੇ ਭਿੰਨ ਭਿੰਨ ਦਾਇਤਵ ਮੇਰੇ ਕੋਲ ਰਹੇ ਹੈ ਔਰ ਹੁਣ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਗੁਰਦਾਸਪੁਰ ਦੀ ਮੰਡਲਾਂ ਦੀ ਔਰ ਜ਼ਿਲ੍ਹੇ ਦੀ ਚੋਣ ਕਰਾਉਣ ਦੇ ਲਈ ਰਿਟਰਨਿੰਗ ਆਫੀਸਰ ਦੀ ਮੇਰੇ ਕੋਲ ਜ਼ਿੰਮੇਵਾਰੀ ਹੈ। ਉਸ ਦੇ ਤਹਿਤ ਸਾਰੇ ਮੰਡਲਾਂ ਦੇ ਵਿੱਚ ਆਪਣਾ ਜਾਣਾ ਹੋ ਗਿਆ। ਲਗਭਗ 21 ਮੰਡਲ ਜਿਹੜੇ ਆ ਪੂਰੇ ਜ਼ਿਲ੍ਹੇ ਦੇ ਅੰਦਰ ਹੈਗੇ ਆ ਔਰ ਅੱਜ ਅਸੀਂ 11ਵੇਂ ਮੰਡਲ ਦਾ ਚੁਣਾਵ ਅਸੀਂ ਕੰਪਲੀਟ ਕੀਤਾ ਹੈ। ਇਸ ਤੋਂ ਪਹਿਲਾਂ ਸਾਰੀ ਚਾਰ ਵਿਧਾਨ ਸਭਾ ਦੇ ਅੰਦਰ ਭਿੰਨ-ਭਿੰਨ ਮੰਡਲਾਂ ਦੇ ਅੰਦਰ ਜਿਹੜਾ ਇੱਕ ਕ੍ਰਾਈਟੇਰੀਆ ਬਣਿਆ ਸੀ, ਉਹਨਾਂ ਲੋਕਾਂ ਦੀ ਰਾਏ ਲੈ ਕੇ ਇੱਕ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਲੋਕਤਾਂਤਰਿਕ ਪਾਰਟੀ ਹੈ, ਸਭ ਦੀ ਰਾਏ ਲੈ ਕੇ ਹਰ ਵਿਅਕਤੀ ਦੀ ਪਿਛੋਕੜ ਔਰ ਉਹਦਾ ਪਾਰਟੀ ਦੇ ਪ੍ਰਤੀ ਨਿਸ਼ਠਾ ਔਰ ਕੰਮ ਨੂੰ ਵੇਖਣ ਤੋਂ ਬਾਅਦ ਇਹ ਤੈਅ ਹੁੰਦਾ ਕਿ ਕੌਣ ਨਵਾਂ ਪ੍ਰਧਾਨ ਬਣੇਗਾ, ਉਹਦੀ ਚੋਣ ਹੁੰਦੀ ਹੈ।
ਸਾਰੇ ਲੋਕਾਂ ਨਾਲ ਜਿਸਲੇ ਉਹਨਾਂ ਦੀ ਰਾਏ ਲਈ ਔਰ ਇੱਕ ਚੋਣ ਦੇ ਉੱਪਰ ਜਿਹੜਾ ਨਾਂ ਸਾਹਮਣੇ ਆਇਆ, ਉਹ ਪੂਰਬ ਦੇ ਵਿੱਚ ਮਹਾਮੰਤਰੀ ਵਜੋਂ ਸੇਵਾ ਦੇ ਚੁੱਕੇ ਅਮਿਤ ਸੂਦ ਜੀ ਨੂੰ ਅੱਜ ਅਸੀਂ ਧਾਰੀਵਾਲ ਮੰਡਲ, ਜਿਹੜਾ ਕਾਦੀਆਂ ਵਿਧਾਨ ਸਭਾ ਦਾ ਇੱਕ ਮੰਡਲ ਹੈ, ਉਹਦਾ ਅੱਜ ਪ੍ਰਧਾਨ ਨਿਯੁਕਤ ਕਰ ਰਹੇ ਹਾਂ। ਉਹਨਾਂ ਨੂੰ ਜਿੱਥੇ ਸਾਰੇ ਮੰਡਲ ਨੇ ਮਿਲ ਕੇ ਸ਼ੁਭਕਾਮਨਾਵਾਂ ਦਿੱਤੀਆਂ, ਵਧਾਈ ਦਿੱਤੀ ਹੈ ਔਰ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਇਹ ਉਹਨਾਂ ਲਈ ਬਹੁਤ ਵੱਡੀ ਚੁਣੌਤੀ ਹੈ। ਜਿੱਥੇ ਅਵਸਰ ਹੈ, ਉੱਥੇ ਬਹੁਤ ਵੱਡੀ ਚੁਣੌਤੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਭਿੰਨ-ਭਿੰਨ ਤਰੀਕੇ ਦੇ ਚੁਣਾਵ, ਕਮੇਟੀ ਦਾ ਚੁਣਾਵ ਆ ਸਕਦਾ ਹੈ, ਹੋ ਸਕਦਾ ਇਹਨਾਂ ਦੇ ਇਲਾਕੇ ਦੇ ਅੰਦਰ ਕੁਝ ਬਲਾਕ ਸਮਿਤੀ ਜਾਂ ਜ਼ਿਲ੍ਹਾ ਪਰਿਸ਼ਦ ਦਾ ਵੀ ਕੁਝ ਇਲਾਕਾ ਇਹਨਾਂ ਦੇ ਮੰਡਲ ਦੇ ਅੰਦਰ ਪੈਂਦਾ ਹੋਏ ਔਰ ਆਖਿਰ ਦੇ ਵਿੱਚ 27 ਦੇ ਵਿੱਚ ਵਿਧਾਨ ਸਭਾ ਦਾ ਚੁਣਾਵ ਤੇ ਹੋਣਾ ਹੀ ਹੈ। ਔਰ ਵਿਧਾਨ ਸਭਾ ਚੁਣਾਵ ਜਿਸਲੇ ਭਾਰਤੀ ਜਨਤਾ ਪਾਰਟੀ ਆਪਣੇ ਦਮ ਦੇ ਉੱਪਰ ਲੜਨ ਜਾ ਰਹੀ ਹੈ, ਉਸ ਲਈ ਸਭ ਤੋਂ ਵੱਧ ਜ਼ਰੂਰੀ ਹੈ ਕਿ ਧਾਰੀਵਾਲ ਮੰਡਲ, ਜਿੱਥੇ ਕਮੇਟੀ ਦੇ ਉੱਪਰ ਸਾਡਾ ਕਬਜ਼ਾ ਪਹਿਲੇ ਰਿਹਾ, ਬੜੇ ਬੜੇ ਲੰਬੇ ਸਮੇਂ ਤੱਕ ਸਾਡੇ ਪ੍ਰਧਾਨ ਰਹੇ ਹੈ, ਅਸੀਂ ਇੱਥੋਂ ਬਹੁਤ ਵੱਡੇ ਮਾਰਜਨ ਤੋਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਈਏ। ਔਰ ਇਹਦੇ ਲਈ ਅਮਿਤ ਸੂਦ ਜੀ ਨੇ ਪ੍ਰਣ ਵੀ ਕੀਤਾ ਹੈ ਔਰ ਇਹ ਵੀ ਵਾਅਦਾ ਦਿੱਤਾ ਹੈ ਕਿ ਮੈਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੂੰ, ਪੁਰਾਣੇ ਲੋਕਾਂ ਨੂੰ ਔਰ ਸਭ ਲੋਕ ਜਿਹੜੇ ਹੋ ਸਕਦਾ ਕੁਝ ਐਸੇ ਲੋਕ ਜਿਨ੍ਹਾਂ ਦੀ ਮਹੱਤਵਾਕਾਂਖਸ਼ਾ ਪ੍ਰਧਾਨ ਬਣਨ ਦੀ ਸੀ, ਉਹ ਸਭ ਨੂੰ ਨਾਲ ਲੈ ਕੇ ਚੱਲਾਂਗਾ ਔਰ ਆਪਣੀ ਟੀਮ ਦਾ ਗਠਨ ਵੀ ਇਸ ਤਰੀਕੇ ਦੇ ਨਾਲ ਕਰਾਂਗਾ ਕਿ ਸਾਰੇ ਵਰਗਾਂ ਨੂੰ ਉਹਦੇ ਵਿੱਚ ਅਵਸਰ ਮਿਲੇ ਔਰ ਪਾਰਟੀ ਦਾ ਕੰਮ ਸੁਚਾਰੂ ਰੂਪ ਨਾਲ ਚੱਲ ਸਕੇ। ਮੈਂ ਇਹੀ ਆਸ ਕਰਦਾ ਹੋਇਆ ਅਮਿਤ ਸੂਦ ਜੀ ਨੂੰ ਧਾਰੀਵਾਲ ਮੰਡਲ ਦਾ ਪ੍ਰਧਾਨ ਬਣਨ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਔਰ ਆਸ ਕਰਦਾ ਹਾਂ ਕਿ ਪਾਰਟੀ ਦੇ ਕੰਮ ਨੂੰ ਅੱਗੇ ਵਧਾਉਂਦੇ ਹੋਏ ਪਾਰਟੀ ਦਾ ਝੰਡਾ ਬਹੁਤ ਬੁਲੰਦ ਕਰਨਗੇ।
ਰਿਟਰਨਿੰਗ ਆਫੀਸਰ ਹਨ, ਉਹਨਾਂ ਦੇ ਨਾਲ ਸਾਡੇ ਛੋਟੇ ਭਾਈ ਅਮਿਤ ਸੂਦ ਜੀ, ਜੋ ਯੁਵਾ ਮੋਰਚਾ ਦੇ ਵਿੱਚ ਵੀ ਮੇਰੇ ਨਾਲ ਕੰਮ ਕਰ ਚੁੱਕੇ ਆ, ਯੁਵਾ ਮੋਰਚਾ ਦੇ ਵੀ ਮੰਡਲ ਪ੍ਰਧਾਨ ਰਹੇ, ਉਸ ਤੋਂ ਬਾਅਦ ਬੀਜੇਪੀ ਮੇਨ ਮੰਡਲ ਦੇ ਵਿੱਚ ਜਨਰਲ ਸੈਕਟਰੀ ਦੀ ਜ਼ਿੰਮੇਵਾਰੀ ਨਿਭਾ ਚੁੱਕੇ ਆ। ਅੱਜ ਉਹਨਾਂ ਦੇ ਮੋਢਿਆਂ ਦੇ ਉੱਤੇ ਜਿਹੜੀ ਮੰਡਲ ਪ੍ਰਧਾਨ ਧਾਰੀਵਾਲ ਦੀ ਜ਼ਿੰਮੇਵਾਰੀ ਪਈ ਆ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਕੋਈ ਅਹੁਦਾ ਇੱਕ ਜ਼ਿੰਮੇਵਾਰੀ ਹੁੰਦੀ ਆ, ਇੱਕ ਵਿਵਸਥਾ ਸਾਡੀ, ਇੱਕ ਵਿਅਕਤੀ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ। ਮੈਂ ਸਮਝਦਾ ਕਿ ਜਿਵੇਂ ਅਮਿਤ ਸੂਦ ਜੀ ਨੇ ਯੁਵਾ ਮੋਰਚਾ ਦੇ ਪ੍ਰਧਾਨ ਹੁੰਦਿਆਂ, ਮਹਾਮੰਤਰੀ ਹੁੰਦਿਆਂ ਪਾਰਟੀ ਦਾ ਕੰਮ ਕੀਤਾ, ਪਾਰਟੀ ਦੀ ਅਣਥੱਕ ਮਿਹਨਤ ਕੀਤੀ, ਥੋੜ੍ਹੇ ਸਾਡੇ ਜੁਝਾਰੂ ਵਰਕਰ ਵੀ ਆਏ। ਜੋਸ਼ ਦੇ ਨਾਲ ਨਾਲ ਹੋਸ਼ ਦੇ ਵਿੱਚ ਰਹਿ ਕੇ ਇਹ ਜਿਹੜੀਆਂ ਆਉਣ ਵਾਲੀਆਂ ਚੁਣਾਵਾਂ ਤੋਂ ਕਮੇਟੀ ਦੇ ਚੁਣਾਵ ਵੀ ਆਉਣੇ ਆ, ਉਸ ਤੋਂ ਬਾਅਦ 27 ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਚੁਣਾਵ ਆਉਣੀ ਆ, ਉਹਦੇ ਵਿੱਚ ਆਪਣੀ ਪੂਰੀ ਟੀਮ ਨੂੰ ਲੈ ਕੇ, ਕਿ ਉਹ ਜੋਤੀ ਮਹਾਜਨ ਜੀ ਸਾਡੇ ਪਹਿਲੇ ਪ੍ਰਧਾਨ ਆ, ਉਹਨਾਂ ਦੇ ਨਾਲ ਸਾਰੀ ਟੀਮ ਨੂੰ ਨਾਲ ਲੈ ਕੇ ਇਹ ਪਾਰਟੀ ਦੇ ਜਿੱਥੇ ਸੰਗਠਨ ਨੂੰ ਮਜ਼ਬੂਤ ਕਰਨਗੇ, ਜਦੋਂ ਪਾਰਟੀ ਦਾ ਸੰਗਠਨ ਮਜ਼ਬੂਤ ਹੋ ਜਾਏਗਾ ਤੇ ਜਿਹੜੇ ਚੁਣਾਵ ਆ ਉਹ ਆਪਣੇ ਆਪ ਹੀ ਉਹਨਾਂ ਨੂੰ ਲੜਨਾ ਬਹੁਤ ਸੌਖਾ ਹੋ ਜਾਂਦਾ।
ਪਹਿਲਾਂ ਤਾਂ ਮੈਂ ਪਾਰਟੀ ਦੇ ਜ਼ਿਲ੍ਹੇ ਦੇ ਅਧਿਕਾਰੀਆਂ ਦੇ ਅਤੇ ਮੰਡਲ ਪ੍ਰਧਾਨ ਜੋਤੀ ਮਹਾਜਨ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਮੈਨੂੰ ਮੰਡਲ ਦਾ ਅਧਿਅਕਸ਼ ਨਿਯੁਕਤ ਕੀਤਾ। ਤੇ ਮੈਂ ਆਪਣੀ ਪਾਰਟੀ ਦੇ ਜਿੰਨੇ ਵੀ ਨਾਰਾਜ਼ ਵੀ ਮੈਂਬਰ ਚੱਲਦੇ ਪਏ ਨੇ ਸਾਡੀ ਟੀਮ ਨਾਲ, ਉਹਨਾਂ ਨੂੰ ਨਾਲ ਲੈ ਕੇ, ਸਾਰੇ ਯੁਵਾ ਮੋਰਚਾ ਨੂੰ ਨਾਲ ਲੈ ਕੇ ਤੇ ਟੀਮ ਨੂੰ ਗਾਂਹ ਤੋਂ ਗਾਂਹ ਵਧਾਉਣ ਦੀ ਕੋਸ਼ਿਸ਼ ਕਰਾਂਗਾ।
ਭਾਜੀ, ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਧਾਰੀਵਾਲ ਦੇ ਵਿੱਚ ਨਗਰ ਪਾਲਿਕਾ ਦੇ ਚੁਣਾਵ ਜਿਹੜੇ ਆ, ਜਿੱਦਾਂ ਐਮਸੀ ਦੀਆਂ ਵੋਟਾਂ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਆ, ਉਹ ਹੋਣ ਜਾ ਰਹੀਆਂ ਵਾ, ਉਸ ਨੂੰ ਲੈ ਕੇ ਕੀ ਵਾਰਡ ਪੱਧਰ ਤੇ ਵੀ ਕੋਈ ਕਮੇਟੀਆਂ ਦਾ ਗਠਨ ਕਰੋਗੇ ਤੁਸੀਂ?
ਆਉਣ ਵਾਲੇ ਜਿਹੜੇ ਨਗਰ ਕਮੇਟੀ ਦੇ ਚੁਣਾਵ ਹੋ ਰਹੇ ਨੇ, ਉਹਨਾਂ 'ਚ ਆਪਾਂ ਵਾਰਡ ਦੀਆਂ ਕਮੇਟੀਆਂ ਗਠਨ ਕਰਾਂਗੇ। ਅੱਗੇ ਆਪਾਂ ਇਕੱਠੇ ਲੜਦੇ ਰਹੇ ਹਾਂ, ਹੁਣ ਆਪਾਂ 13 ਦੇ 13 ਵਾਰਡਾਂ 'ਚ ਆਪਣਾ ਸਾਰੇ ਮੈਂਬਰ ਖਿਲਾਰਾਂਗੇ ਤੇ ਸਾਰੇ ਵਾਰਡ ਜਿੱਤਣ ਦੀ ਕੋਸ਼ਿਸ਼ ਕਰਕੇ ਤੇ ਆਪਣੀ ਨਗਰ ਪਾਲਿਕਾ ਜਿਹੜੀ 25 ਸਾਲ ਪਹਿਲਾਂ ਵੀ ਸਾਡੇ ਕੋਲ ਰਹੀ ਹੈ ਬੀਜੇਪੀ ਕੋਲ, ਤੇ ਹੁਣ ਫਿਰ ਆਉਣ ਵਾਲੇ ਸਮੇਂ 'ਚ ਵੀ ਭਾਰਤੀ ਜਨਤਾ ਪਾਰਟੀ ਨੂੰ ਕਮੇਟੀ ਦਾ ਪ੍ਰਧਾਨ ਚੁਣ ਕੇ ਦੇਵਾਂਗੇ ਜੀ।
ਪਾਰਟੀ ਦੇ ਆਮ ਵਰਕਰਾਂ ਨੂੰ ਕੀ ਕਹਿਣਾ ਚਾਹੋਗੇ?
ਪਾਰਟੀ ਦੇ ਸਾਰੇ ਵਰਕਰਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਕਿ ਮੈਂ ਪ੍ਰਧਾਨ ਨਹੀਂ ਗਾ, ਅਸੀਂ ਸਾਰੇ ਪ੍ਰਧਾਨ ਆ। ਕਿਸੇ ਨੇ ਇਹ ਨਹੀਂ ਸੋਚਣਾ ਕਿ ਅਮਿਤ ਸੂਦ ਪ੍ਰਧਾਨ ਆ। ਅਸੀਂ ਸਾਰੇ ਪ੍ਰਧਾਨ ਆ, ਸਭ ਨੇ ਇੱਕ ਦੂਜੇ ਨਾਲ ਰਲ ਕੇ ਚੱਲਣਾ ਵਾ ਤੇ ਵੱਧ ਤੋਂ ਵੱਧ ਜਿਹੜਾ ਵੀ ਸਾਡੇ ਕੋਲੋਂ ਭਾਰਤੀ ਜਨਤਾ ਪਾਰਟੀ 'ਤੇ ਕੰਮ ਹੋਏਗਾ, ਉਹ ਆਪਾਂ ਕਰਨਾ ਵਾ।